ਸਾਡਾ ਭਰਾ ਅੱਗੇ ਸੋਨੂ ਸੀਤੋ ਸਾਹਿਬ। ਭਾਜੀ, ਮੈਂ ਵੀ ਫੈਨ ਆ ਤੁਹਾਡਾ ਜੀ। ਇੱਕ ਵਾਰੀ ਭਰਾ ਸਾਡੇ ਲਈ ਤਾੜੀਆਂ ਮਾਰੋ। ਸੋਨੂ ਜੀ ਆ ਜਾਓ, ਸੋਨੂ ਜੀ ਆ ਜਾਓ, ਸੋਨੂ ਜੀ ਨੂੰ ਬੁਲਾਓ ਜੀ। ਵਾਹ ਜੀ ਵਾਹ।
ਦੇਖੋ, ਇਹ ਰੱਬ ਦਾ ਕਰਮ ਹੈ, ਇਹ ਰੱਬ ਦਾ ਕਰਮ ਹੈ।
ਸੋਨੂ ਭਾਜੀ, ਸਤਿ ਸ੍ਰੀ ਅਕਾਲ ਤੁਹਾਨੂੰ। ਬੜੀ ਦੇਰ ਦੀ ਤਮੰਨਾ ਸੀ ਮੈਨੂੰ ਮਿਲਣ ਦੀ ਤੁਹਾਨੂੰ, ਅੱਜ ਮਿਲ ਲਿਆ ਮੈਂ। ਹੋਰ ਤੁਸੀਂ ਠੀਕ ਹੋ? ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਇੱਥੇ। ਇੱਕ ਵਾਰੀ ਸਾਰਿਆਂ ਨੂੰ ਮੁਬਾਰਕਾਂ ਦੇ ਦਿਓ। ਹਲੋ, ਸੋਨੂ ਸੀਤੋ ਲਈ ਜ਼ੋਰਦਾਰ ਤਾੜੀਆਂ ਵੀ।
ਹੈਲੋ, ਸਾਰਿਆਂ ਨੂੰ ਆਪਣੇ ਵੱਲੋਂ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਜੈ ਮਾਤਾ ਦੀ ਆਪਣੇ ਵੱਲੋਂ। ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਕੈਮ ਸ਼ੈਮ, ਲਵ you ਆਪਾਂ ਨੂੰ ਸਾਰਿਆਂ ਨੂੰ। ਆਪਣੇ ਵੱਲੋਂ ਵੀਰ ਦੀਪਕ ਹੰਸ ਭਰਾ ਵੱਲੋਂ ਬਹੁਤ ਬਹੁਤ ਤੇ ਲੱਖ ਲੱਖ ਵਧਾਈਆਂ ਮੇਲੇ ਦੀਆਂ। ਯੁਵਰਾਜ ਹੰਸ ਭਾਜੀ ਨੂੰ, ਬੂਟਾ ਮੁਹੰਮਦ ਚਾਚਾ ਜੀ ਨੂੰ ਲੱਖ ਲੱਖ ਵਧਾਈਆਂ ਮੇਲੇ ਵੱਲੋਂ। ਮੰਨੀ ਮਾਨ ਨੂੰ ਵੀ ਤੇ ਆਪਣੇ ਵੱਲੋਂ ਲੱਖ ਲੱਖ ਵਧਾਈਆਂ। ਸਾਰੀ ਸਾਧ ਸੰਗਤ ਨੂੰ, ਪੰਚਾਇਤ ਨੂੰ ਤੇ ਆਪਣੇ ਵੱਲੋਂ ਲੱਖ ਲੱਖ ਵਧਾਈਆਂ ਮੇਲੇ ਦੀਆਂ। ਸਾਈਂ ਜੀ ਮੰਗੇ ਸ਼ਾਹ ਜੀ, ਦੀਪਿਕਾ ਮਾਈ ਜੀ, ਬਹੁਤ ਬਹੁਤ ਤੇ ਨਵੇਂ ਪਿੰਡ ਵਾਲਿਆਂ ਨੂੰ ਵੀ ਤੇ ਲੱਖ ਲੱਖ ਵਧਾਈਆਂ।
ਕ੍ਰਿਸ਼ਨਾ ਸੁਣਾ ਦੇ, ਕ੍ਰਿਸ਼ਨਾ।
ਸੋਨੂ ਭਾਜੀ, ਮੈਂ ਤੁਹਾਡੇ ਨਾਲ ਇੱਕ ਸੈਲਫੀ ਲੈ ਲਾਂ? ਲਓ ਜੀ, ਮੈਂ ਸੋਨੂ ਭਾਜੀ ਨਾਲ ਸੈਲਫੀ ਲੈਣੀ ਹੈ। ਮੇਰੇ ਨਾਲ ਸਾਰੇ ਲੈ ਰਹੇ ਸੀ, ਮੈਂ ਸੋਨੂ ਭਾਜੀ ਨਾਲ ਲੈ ਲਾਂ। ਆਓ ਜੀ। ਵਾਹ ਜੀ ਵਾਹ ਜੀ ਵਾਹ। ਇੱਕ ਵਾਰੀ ਜ਼ੋਰਦਾਰ ਤਾੜੀਆਂ ਯਾਰ। ਬਹੁਤ ਰੱਬ ਦਾ ਰੂਪ, ਪਿਆਰਾ ਇਨਸਾਨ। ਰੱਬ ਐਵੇਂ ਨਹੀਂ ਦਿੰਦਾ, ਕੋਈ ਨਾ ਕੋਈ ਗੱਲ ਜ਼ਰੂਰ ਹੁੰਦੀ ਹੈ। ਸੋ ਸੋਨੂ ਵੀਰੇ, ਤੁਸੀਂ ਐਵੇਂ ਹੀ ਰਹੋ, ਕਦੀ ਵੀ ਸਿਆਣੇ ਨਾ ਹੋਇਓ, ਦੁਨਿਆਵੀ ਨਾ ਹੋਵਿਓ, ਜਿਵੇਂ ਦੇ ਹੋ ਉਵੇਂ ਦੇ ਰਹੋ। ਇੱਕ ਵਾਰੀ ਸੋਨੂ ਲਈ ਜ਼ੋਰਦਾਰ ਤਾੜੀਆਂ, ਮੇਰਾ ਫੇਵਰੇਟ ਬੰਦਾ ਹੈ। ਗੋਡ ਬਲੈਸ you ਵੀਰੇ, ਖੁਸ਼ ਰਹੋ ਹਮੇਸ਼ਾ। ਇੱਕ ਵਾਰੀ ਫੇਰ ਸਾਰਿਆਂ ਨੂੰ, ਸਾਰੇ ਪਿੰਡ ਵਾਸੀਆਂ ਨੂੰ, ਨਗਰ ਪੰਚਾਇਤ ਨੂੰ, ਮੇਰੇ ਵੱਲੋਂ, ਪਰਿਵਾਰ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਆ ਮੇਰੇ ਪਿੱਛੇ ਭਰਾ ਬੈਠੇ ਨੇ ਜਿਹੜੇ, ਤੁਹਾਨੂੰ ਸਾਰਿਆਂ ਨੂੰ, ਉਸ ਤੋਂ ਵੀ ਪਿੱਛੇ ਉਹਨਾਂ ਨੂੰ ਵੀ।